ਇਹ ਤਸਵੀਰਾਂ ਤੁਸੀਂ ਅ, ਬਨੂੜ ਦੀਆਂ ਦੇਖ ਰਹੇ ਹੋ, ਜਿੱਥੇ ਇੰਨਾ ਭੈੜਾ ਜਿਹੜਾ ਮੰਜ਼ਰ ਕੱਲ ਵਾਪਰ ਜਾਂਦਾ ਹੈ ਕਿ ਸੱਤ ਨੌਜਵਾਨ ਸੁੰਦਰ ਜਿਹੜੀ ਝੀਲ ਦੇ ਵਿੱਚ ਗਿਰ ਕੇ ਉਹਨਾਂ ਦੀ ਜਿਹੜੀ ਮੌਤ ਹੋ ਜਾਂਦੀ ਹੈ ਤੇ ਸੱਤੇ ਜਿਹੜੇ ਨੌਜਵਾਨ ਸੀ ਇਹ ਬਨੂੜ ਦੇ ਨੇ ਤੇ ਉੱਥੋਂ ਜਿਹੜੀਆਂ ਡੈੱਡ ਬੋਡੀਜ਼ ਨੇ ਉਹ ਇਹਨਾਂ ਐਂਬੂਲੈਂਸ ਦੇ ਵਿੱਚ ਆ ਰਹੀਆਂ ਨੇ। ਤੇ ਜਿੱਥੇ ਹੀ ਬਨੂੜ ਦੇ ਵਿੱਚ ਹੀ ਨਹੀਂ, ਪੂਰੇ ਪੰਜਾਬ ਭਰ ਦੇ ਵਿੱਚ, ਪੂਰੇ ਹਿੰਦੁਸਤਾਨ ਦੇ ਵਿੱਚ ਜਿੱਥੇ ਜਿੱਥੇ ਪੰਜਾਬੀ ਵਸਦੇ ਨੇ ਜਾਂ ਫਿਰ ਇਨਸਾਨੀਅਤ ਜਿੱਥੇ ਜਿੱਥੇ ਵਸਦੀ ਹੈ, ਇਸ ਚੀਜ਼ ਦਾ ਜਿਹੜਾ ਪੂਰਾ ਦੁੱਖ ਉੱਥੇ ਮਨਾਇਆ ਜਾ ਰਿਹਾ। ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਐਂਬੂਲੈਂਸ ਦੇ ਵਿੱਚ ਇਹਨਾਂ ਮ੍ਰਿਤਕ ਦੇਹਾਂ ਨੂੰ ਲਿਆਂਦਾ ਜਾ ਰਿਹਾ ਹੈ। ਬੜੀ ਪਰਿਵਾਰ ਦੀ ਜਿਹੜੀ ਪਿੰਡ ਵਾਲਿਆਂ ਦੀ ਸਥਿਤੀ ਇਸ ਵਕਤ ਮਾੜੀ ਹੈ, ਕਿਉਂਕਿ ਅ, ਇੱਕ ਪਰਿਵਾਰ ਦੇ ਜਿਹੜੇ ਚਾਰ ਜੀ ਸੀ, ਤਿੰਨ ਅ, ਵੱਖ-ਵੱਖ ਪਰਿਵਾਰਾਂ ਦੇ ਸੀ। ਇਹਨਾਂ ਵਿੱਚ ਜੇ- ਜਿਸ ਤਰੀਕੇ ਦੇ ਨਾਲ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਗਿਆਰਾਂ ਇਹ ਜਿਹੜੇ ਨੌਜਵਾਨ ਸੀ ਨੈਣਾ ਦੇਵੀ ਮੱਥਾ ਟੇਕਣ ਗਏ ਸੀ ਤੇ ਅ, ਉਸ ਦੌਰਾਨ ਸੁੰਦਰ ਸਾਗਰ ਜਿਹੜੀ ਝੀਲ ਹੈ ਵਾਪਸੀ ਤੇ ਉਸ ਦੇ ਵਿੱਚ ਡੁੱਬ ਕੇ ਇਹਨਾਂ ਦੀ ਮੌਤ ਹੋ ਜਾਂਦੀ ਹੈ। ਸੋ ਬੜਾ ਔਖਾ ਸਮਾਂ ਹੁੰਦਾ ਕਿਸੇ ਵੀ ਪਰਿਵਾਰ ਦੇ ਲਈ ਇਹ ਦੁੱਖ ਜਿਹੜਾ ਇਸ ਉਮਰੇ ਬੱਚਿਆਂ ਦਾ ਤੁਰ ਜਾਣਾ। ਰਿਕਾਰਡ ਕਰਾਂ, ਰਿਕਾਰਡ ਕਰਾਂ। ਲਾਈਵ ਸੋਰਸ ਲਈ।
ਕੱਟ ਲੈ ਲਓ ਅਮਨ, ਅਮਨ ਕੱਟ ਦੋ। ਦੇਖ ਦੇਖ ਕੇ ਜੀ।
ਉਹ ਇੱਕ ਗੱਡੀ ਪਿੱਛੇ ਕਰ ਦੋ ਯਾਰ, ਇੱਕ ਗੱਡੀ ਪਿੱਛੇ ਕਰਾ ਦਿਓ ਜੀ।
ਇਹ ਗੱਡੀ ਅੱਗੇ ਨਿਕਲ ਜਾ।
ਉਹੀ ਤਾਂ ਕਰਾ ਦਈਏ ਇਹਨਾਂ ਨੂੰ। ਹੁਣ ਇਹਨੂੰ ਅੱਗੇ ਆਪਾਂ ਕਰਾਉਂਦੇ ਆ ਥੋੜੀ, ਤਾਂ ਹੀ ਨਿਕਲੂਗੀ।
ਭਾਈ ਗੱਡੀ ਨੂੰ ਪਿੱਛੇ ਆਣ ਦਿਓ।
ਅਮਨ, ਡੈੱਡ ਬੋਡੀ ਨਹੀਂ ਦਿਖਾਣੀ, ਡੈੱਡ ਬੋਡੀ ਨਹੀਂ।
ਸਕਰੀਨ ਜਿਹੜੀ ਇਸ ਸਕਰੀਨ ਤੇ ਤੁਸੀਂ ਤਸਵੀਰਾਂ ਜਿਹੜੀਆਂ ਹੈਗੀਆਂ ਬਨੂੜ ਤੋਂ ਉਸ ਘਰ ਦੀਆਂ ਦੇਖ ਰਹੇ ਹੋ, ਜਿਸ ਘਰ ਦੇ ਇੱਕੋ ਪਰਿਵਾਰ ਦੇ ਚਾਰ ਲੋਕ ਜਿਹੜੇ ਹੈਗੇ ਆ ਇਸ ਹਾਦਸੇ ਦੇ ਵਿੱਚ ਚਲੇ ਗਏ ਆ। ਇੱਕ ਚਾਚਾ, ਤਿੰਨ ਉਹਨਾਂ ਦੇ ਦੁਖੀ ਨੇ, ਰੋ ਰਹੇ ਨੇ। ਸਿਰਫ ਰੋਣ ਤੋਂ ਇਲਾਵਾ ਹੁਣ ਕੁਝ ਵੀ ਨਹੀਂ ਪੱਲੇ ਰਹਿ ਗਿਆ, ਕਿਉਂਕਿ ਵਾਰ-ਵਾਰ ਅਸੀਂ ਜਿਹੜਾ ਇੱਥੇ ਜ਼ਿਕਰ ਕਰ ਰਹੇ ਹਾਂ ਕਿ ਜਿਹੜੇ ਇਹ ਸੱਤ ਲੋਕਾਂ ਦੀ ਮੌਤ ਹੋਈ ਉਸ ਹਾਦਸੇ ਦੇ ਵਿੱਚ, ਤਕਰੀਬਨ ਤਕਰੀਬਨ ਸਾਰਾ ਪਰਿਵਾਰ ਉਹਨਾਂ ਦੇ ਉੱਤੇ ਹੀ ਬਿਲਕੁਲ ਨਿਰਭਰ ਕਰਦਾ ਸੀਗਾ। ਉਹੀ ਮਾੜਾ ਮੋਟਾ ਕੁਛ ਕਮਾ ਕੇ ਲਿਆਉਂਦੇ ਸੀਗੇ ਤੇ ਉਹੀ ਇਹ ਪਰਿਵਾਰ ਜਿਹੜਾ ਹੈਗਾ ਘਰੇ ਰੋਟੀ ਪੱਕਦੀ ਸੀਗੀ। ਸੋ ਬਿਲਕੁਲ ਨੌਜਵਾਨਾਂ ਦਾ ਇਸ ਤਰੀਕੇ ਦੇ ਨਾਲ ਚਲੇ ਜਾਣਾ, ਇਸ ਹਾਦਸੇ ਦੇ ਵਿੱਚ ਚਲੇ ਜਾਣਾ ਤੇ ਪਿਛਲੇ ਪਾਸੇ ਰੋਟੀ ਦੇ ਲਾਲੇ ਜਿਹੜੇ ਹੈਗੇ ਆ ਉਹ ਪਰਿਵਾਰ ਨੂੰ ਬਿਲਕੁਲ ਪੈ ਚੁੱਕੇ ਆ। ਇਹ ਤਸਵੀਰਾਂ ਜਿਹੜੀਆਂ ਤੁਸੀਂ ਦੇਖ ਰਹੇ ਹੋ, ਇਹ ਉਹ ਪਰਿਵਾਰ ਜਿਹੜਾ ਹੈਗਾ, ਚਾਰ ਨੌਜਵਾਨ ਜਿਹੜੇ ਹੈਗੇ ਆ ਇਸ ਦੁਨੀਆ ਤੋਂ ਚਲੇ ਗਏ ਆ।
ਜੀ। ਸੋ ਬਿਲਕੁਲ ਇਹ ਤਸਵੀਰਾਂ ਜਿਹੜੀਆਂ ਹੈਗੀਆਂ ਤੁਸੀਂ ਲਾਈਵ ਬਨੂੜ ਤੋਂ ਜਿਹੜੀਆਂ ਹੈਗੀਆਂ ਉਹ ਦੇਖ ਰਹੇ ਆ। ਕੁੱਲ ਗਿਆਰਾਂ ਲੋਕ ਘੁੰਮਣ ਦੇ ਲਈ ਬਾਹਰ ਗਏ ਸੀਗੇ। ਸਭ ਤੋਂ ਪਹਿਲਾਂ ਉਹਨਾਂ ਨੇ ਨੈਣਾ ਦੇਵੀ ਮੱਥਾ ਟੇਕਿਆ, ਉਦੋਂ ਬਾਅਦ ਬਾਬਾ ਬਾਲਕ ਨਾਥ ਦੇ ਮੱਥਾ ਟੇਕਣ ਦੇ ਲਈ ਉਹ ਜਾ ਰਹੇ ਸੀਗੇ, ਪਰ ਰਾਹ ਦੇ ਵਿੱਚ ਗਰੀਬ ਦਾਸ ਮੰਦਿਰ ਦੇ ਕੋਲੇ ਬੈਠਦੇ ਐ। ਉਦੋਂ ਬਾਅਦ ਇੱਕ ਨੌਜਵਾਨ ਦੇ ਮਨ ਦੇ ਵਿੱਚ ਆਉਂਦਾ ਕਿ ਸਾਢੇ ਕੁ ਤਿੰਨ ਵਜੇ ਦਾ ਟਾਈਮ ਜਿਹੜਾ ਹੈਗਾ, ਤਿੰਨ ਵੱਜ ਕੇ ਚਾਲੀ ਮਿੰਟ ਦਾ ਟਾਈਮ ਜਿਹੜਾ ਹੈਗਾ ਉਹ ਦੱਸਿਆ ਗਿਆ ਸੀਗਾ, ਤੇ ਉਦੋਂ ਉੱਥੇ ਜਿਹੜਾ ਹੈਗਾ ਇੱਕ ਨੌਜਵਾਨ ਮੁੰਡੇ ਦੇ ਮਨ ਚ ਆਉਂਦਾ ਕਿ ਮੈਂ ਨਹਾ ਲਾਂ, ਪਾਣੀ ਠੰਡਾ ਹੈਗਾ, ਗਰਮੀ ਹੈਗੀ ਹੈ। ਪਰ ਉਸ ਨੌਜਵਾਨ ਮੁੰਡੇ ਨੂੰ ਇਹ ਨਹੀਂ ਸੀ ਪਤਾ ਕਿ ਇਹ ਜਿਹੜੀ ਗੋਬਿੰਦ ਸਾਗਰ ਝੀਲ ਹੈਗੀ ਹੈ, ਇਹ ਬਹੁਤ ਡੂੰਘੀ ਝੀਲ ਹੈਗੀ ਹੈ। ਅੰਦਰਲੇ ਪਾਸੇ ਪਾਣੀ ਬਹੁਤ ਹੀ ਜ਼ਿਆਦਾ ਜਿਹੜਾ ਹੈਗਾ ਉਹ ਜਿਹੜਾ ਕਿਤੇ ਨਾ ਕਿਤੇ ਜ਼ਿਆਦੇ ਹੈਗਾ ਔਰ ਬਾਹਰ ਜਿਹੜਾ ਹੈਗਾ ਨਹੀਂ ਨਿਕਲਿਆ ਜਾਣਾ। ਇਸੇ ਕਰਕੇ ਜਦੋਂ ਉਹਨੂੰ ਪਤਾ ਲੱਗਿਆ ਕਿ ਮੈਂ ਡੁੱਬ ਰਿਹਾ, ਉਹਨੇ ਹੱਥ ਪੈਰ ਮਾਰੇ ਤੇ ਬਾਹਰ ਜਿਹੜੇ ਨੌਜਵਾਨ ਮੁੰਡੇ ਬੈਠੇ ਸੀਗੇ ਉਹਨਾਂ ਤੋਂ ਰਿਹਾ ਨਹੀਂ ਗਿਆ, ਕਿਉਂਕਿ ਨਾਲ ਜਿਹੜੇ ਹੈਗੇ ਆ ਉਹ ਇਕੱਠੇ ਘੁੰਮਣ ਦੇ ਲਈ ਆਏ ਸੀਗੇ। ਤੇ ਜੋ ਸਾਨੂੰ ਦੱਸਿਆ, ਜੋ ਪਿੰਡ ਵਾਲਿਆਂ ਨੇ ਆਫ the record ਵੀ ਇਦੋਂ ਪਹਿਲਾਂ ਗੱਲ ਕਰ ਰਹੇ ਸੀਗੇ, ਤੇ ਉਦੋਂ ਬਾਅਦ ਇੱਕ ਉਹਨਾਂ ਨੇ ਕਿਹਾ ਵੀ ਇੱਕ ਦੂਜੇ ਦਾ ਹੱਥ ਫੜ ਕੇ ਚੈਨ ਬਣਾਈ ਗਈ ਵੀ ਬਾਹਰ ਜਿਹੜੇ ਇਹ ਨੌਜਵਾਨ ਮੁੰਡੇ ਆ ਉਹਨੂੰ ਕੱਢਿਆ ਜਾਵੇ, ਪਰ ਇੱਕ ਤੋਂ ਬਾਅਦ ਦੂਜਾ ਤੇ ਦੂਜੇ ਤੋਂ ਬਾਅਦ ਤੀਜਾ, ਸਾਰਿਆਂ ਦਾ ਜਿਹੜਾ ਹੈਗਾ ਉਹ ਪੈਰ ਜਿਹੜਾ ਹੈਗਾ ਫਿਸਲਦਾ ਗਿਆ ਤੇ ਉਦੋਂ ਬਾਅਦ ਸਾਰੇ ਦੇ ਸਾਰੇ ਉਸ ਝੀਲ ਦੇ ਵਿੱਚ ਡੁੱਬ ਗਏ। ਬਾਹਰ ਉਹਨਾਂ ਤੋਂ ਨਹੀਂ ਨਿਕਲਿਆ ਗਿਆ, ਕੁੱਦਣਾ ਉਹਨਾਂ ਚੋਂ ਕੋਈ ਵੀ ਨਹੀਂ ਸੀ ਜਾਣਦਾ। ਚਾਰ ਨੌਜਵਾਨ ਮੁੰਡਿਆਂ ਦੀ ਕਿਸਮਤ ਥੋੜੀ ਜਿਹੀ ਤੇਜ਼ ਰਹੀ ਹੈ, ਉਹ ਜ਼ਰੂਰ ਬਾਹਰ ਆਉਣ ਦੇ ਵਿੱਚ ਕਾਮਯਾਬ ਜਿਹੜੇ ਹੈਗੇ ਆ ਉਹ ਹੋ ਗਏ ਸੀਗੇ, ਪਰ ਸੱਤ ਨੌਜਵਾਨ ਮੁੰਡੇ ਬਨੂੜ ਦੇ ਉਸ ਝੀਲ ਦੇ ਵਿੱਚ ਡੁੱਬ ਗਏ। ਉਸ ਤੋਂ ਬਾਅਦ ਗੋਤਾਖੋਰ ਉੱਥੇ ਆਏ, ਗੋਤਾਖੋਰਾਂ ਦੀ ਮਦਦ ਦੇ ਨਾਲ ਉਹਨਾਂ ਦੀਆਂ ਦੇਹਾਂ ਜਿਹੜੀਆਂ ਸੀਗੀਆਂ, ਡੈੱਡ ਬੋਡੀ ਸੀਗੀਆਂ, ਉਹ ਬਾਹਰ ਕੱਢੀਆਂ ਗਈਆਂ। ਉਸ ਤੋਂ ਬਾਅਦ ਪ੍ਰਸ਼ਾਸਨਿਕ ਅਧਿਕਾਰੀ ਉੱਥੇ ਆਏ। ਪੱਤਰਕਾਰਾਂ ਦੇ ਵੱਲੋਂ ਉਹਨਾਂ ਨੂੰ ਵੀ ਸਵਾਲ ਕੀਤਾ ਗਿਆ ਕਿ ਐਡੀ ਡੂੰਘੀ ਝੀਲ ਹੈਗੀ ਹੈ, ਇੱਥੇ ਤੁਸੀਂ ਕੋਈ ਬੈਰੀਕੇਟਿੰਗ ਵਗੈਰਾ ਜਾਂ ਫਿਰ ਕੋਈ ਸਾਈਨ ਬੋਰਡ ਜਿਹੜੇ ਹੈਗੇ ਆ ਉਹ ਨਹੀਂ ਲਗਾਏ ਗਏ? ਤੇ ਉਹਨਾਂ ਨੇ ਵੀ ਜਿਹੜਾ ਖਾਸ ਤੌਰ ਤੇ ਜਵਾਬ ਇਹੀ ਦਿੱਤਾ ਸੀਗਾ ਕਿ ਅਸੀਂ ਇੱਕ ਪਾਸੇ ਜੇ ਇਸ ਝੀਲ ਦੇ ਝੀਲ ਦੇ ਸਾਈਨ ਬੋਰਡ ਲਗਾ ਦਈਏ ਤੇ ਦੂਜੇ ਪਾਸੇ ਕਿਤੇ ਨਾ ਕਿਤੇ ਕੋਈ ਲੋਕ ਆ ਸਕਦੇ ਆ, ਕਿਉਂਕਿ ਝੀਲ ਇਹ ਛੋਟੀ ਹੈ ਨਹੀਂ ਕਿ ਝੀਲ ਬਹੁਤ ਲੰਮੀ ਚੌੜੀ ਹੈਗੀ ਹੈ। ਤੇ ਸਾਡੇ ਨਾਲ ਹੋਰ ਵੀ ਜਿਹੜੇ ਪਰਿਵਾਰਕ ਮੈਂਬਰ ਹੁਣ ਗੱਲ ਕਰ ਰਹੇ ਸੀਗੇ, ਉਹਨਾਂ ਨੇ ਦੱਸਿਆ ਕਿ ਅਸੀਂ ਮਾਲੀ ਮਦਦ ਦੀ ਗੁਹਾਰ ਬਿਲਕੁਲ ਪੱਤਰਕਾਰ ਭਾਈਚਾਰੇ ਤੋਂ ਵੀ ਅਸੀਂ ਜ਼ਰੂਰ ਬੇਨਤੀ ਕਰਦੇ ਕਿ ਤੁਹਾਡੇ ਰਾਹੀਂ ਜਿਹੜੀ ਅੱਗੇ ਗੱਲ ਜਿਹੜੀ ਹੈ ਸਾਡੀ ਪਹੁੰਚੂਗੀ। ਸੋ ਇਹ ਖਾਸ ਤੌਰ ਤੇ ਪਲ ਪਲ ਦੀਆਂ ਅਪਡੇਟ ਜਿਹੜੀ ਹੈਗੀ ਹੈ ਬਨੂੜ ਤੋਂ ਜਿਹੜੀਆਂ ਲਾਈਵ ਤਸਵੀਰਾਂ ਜਿਹੜੀਆਂ ਇਸ ਟਾਈਮ ਤੁਹਾਨੂੰ ਇਸ ਪਰਿਵਾਰ ਦੇ ਵਿੱਚੋਂ ਜਿਹੜੀਆਂ ਅਸੀਂ ਸਾਂਝੀਆਂ ਜਿਹੜੀਆਂ ਕਰ ਰਹੇ ਹਾਂ। ਸੋ ਦੁੱਖਾਂ ਦਾ ਪਹਾੜ ਹੈ ਜੀ ਪਰਿਵਾਰਾਂ ਦੇ ਉੱਤੇ ਟੁੱਟਿਆ ਹੋਇਆ। ਚਾਰ ਨੌਜਵਾਨ ਜਿਹੜੇ ਹੈਗੇ ਆ ਇਸ ਪਰਿਵਾਰ ਦੇ ਵਿੱਚੋਂ ਜਿਹੜੇ ਹੈਗੇ ਆ ਉਹ ਚਲੇ ਗਏ ਆ, ਔਰ ਉਦੋਂ ਬਾਅਦ ਜਿਹੜਾ ਪਿਛਲੇ ਪਾਸੇ ਪਰਿਵਾਰ ਨੂੰ ਨਹੀਂ ਸਮਝ ਆ ਰਿਹਾ ਕਿ ਹੁਣ ਕਿਸ ਤਰੀਕੇ ਦੇ ਨਾਲ ਜਿਹੜਾ ਘਰ ਦਾ ਗੁਜ਼ਾਰਾ ਜਿਹੜਾ ਚੱਲੂਗਾ। ਘਰ ਦੇ ਵਿੱਚ ਹੁਣ ਕਮਾਉਣ ਵਾਲਾ ਜਿਹੜਾ ਹੈਗਾ ਕੋਈ ਨਹੀਂ ਰਹਿ ਗਿਆ। ਸੋ ਕਿਸ ਤਰੀਕੇ ਦੇ ਨਾਲ ਅਗਲੇ ਪਾਸੇ ਜ਼ਿੰਦਗੀ ਨੂੰ ਜਿਹੜਾ ਹੈਗਾ ਤੋਰਨਾ। ਸੋ ਇਹ ਹੁਣ ਪਰਿਵਾਰ ਜਿਹੜਾ ਹੈਗਾ ਪਹਾੜ ਜਿਹੜਾ ਦੁੱਖਾਂ ਦਾ ਇੱਕੇਦਮ ਜਿਹੜਾ ਹੈਗਾ ਟੁੱਟ ਪਿਆ, ਔਰ ਕਿਸੇ ਨੂੰ ਪਤਾ ਤੱਕ ਨਹੀਂ ਸੀਗਾ ਚੌਵੀ ਘੰਟੇ ਪਹਿਲਾਂ ਕਿ ਐਡਾ ਵੱਡਾ ਹਾਦਸਾ ਜਿਹੜਾ ਹੈਗਾ ਉਹ ਵਾਪਰ ਜੂਗਾ।